ਜਿਨ੍ਹਾਂ ਹੱਥਾਂ ਨੇ ਸਾਨੂੰ ਸਹਾਰਾ ਦੇਣਾ ਸਿਖਾਇਆ ਸੀ, ਉਹਨਾਂ ਹੀ ਹੱਥਾਂ ਨੂੰ ਅੱਜ ਉਹਨਾਂ ਦੀਆਂ ਔਲਾਦਾਂ ਵੱਢ ਰਹੀਆਂ ਨੇ। ਜਿਹੜੀਆਂ ਅੱਖਾਂ ਸਾਡੇ ਭਵਿੱਖ ਦੇ ਸੁਪਨੇ ਦੇਖਦੀਆਂ ਸੀ ਕਿ ਸਾਡਾ ਬੱਚਾ ਤਰੱਕੀਆਂ ਕਰੇ, ਅੱਜ ਉਹਨਾਂ ਹੀ ਅੱਖਾਂ 'ਚ ਉਹਨਾਂ ਦੀਆਂ ਔਲਾਦਾਂ ਕਰਕੇ ਹੰਝੂ ਨਜ਼ਰ ਆ ਰਹੇ। ਜਿਨ੍ਹਾਂ ਮੋਢਿਆਂ ਨੇ ਆਪਣੇ ਬੱਚੇ ਦਾ ਹਰ ਤਰ੍ਹਾਂ ਦਾ ਭਾਰ ਚੁੱਕਿਆ, ਅੱਜ ਉਹੀ ਮੋਢੇ ਆਪਣੇ ਬੱਚਿਆਂ ਵੱਲੋਂ ਉਹਨਾਂ ਤੇ ਕੀਤੀ ਜਾ ਰਹੀ ਬੇਰਹਿਮੀ ਦਾ ਭਾਰ ਚੁੱਕ ਰਹੇ ਨੇ। ਇਹ ਸਭ ਕੁਝ ਅੱਜ ਅਸੀਂ ਕਿਉਂ ਕਹਿ ਰਹੇ ਹਾਂ? ਕਿਉਂਕਿ ਅੱਜ ਅਸੀਂ ਇੱਕ ਸੱਚਾਈ ਤੇ ਚਰਚਾ ਕਰਾਂਗੇ ਜੋ ਸਾਡੇ ਸਮਾਜ ਵਿੱਚ ਨੈਤਿਕ ਗਿਰਾਵਟ ਨੂੰ ਉਜਾਗਰ ਕਰਦੀ ਹੈ। ਆਪਣੇ ਬੱਚਿਆਂ ਲਈ ਆਪਣੀ ਪੂਰੀ ਜ਼ਿੰਦਗੀ ਕੁਰਬਾਨ ਕਰਨ ਵਾਲੇ ਮਾਪੇ ਅੱਜ ਉਹਨਾਂ ਦੀ ਬੇਰਹਿਮੀ ਦਾ ਸ਼ਿਕਾਰ ਹੋ ਰਹੇ ਨੇ। ਰਿਸ਼ਤੇ ਖਤਮ ਹੋ ਰਹੇ ਨੇ, ਭਾਵਨਾਵਾਂ ਮਰ ਰਹੀਆਂ ਨੇ ਅਤੇ ਇਨਸਾਨੀਅਤ ਸਵਾਲਾਂ ਦੇ ਘੇਰੇ 'ਚ ਹੈ। ਨਮਸਕਾਰ, ਮੈਂ ਹਾਂ ਤੇਜਸਵਨੀ ਰਾਏ, ਤੁਸੀਂ ਦੇਖ ਰਹੇ ਹੋ Ritam Punjabi. ਦਰਅਸਲ ਬੀਤੇ ਕੁਝ ਸਮੇਂ ਤੋਂ ਬੱਚਿਆਂ ਵੱਲੋਂ ਆਪਣੇ ਬੁੱਢੇ ਮਾਪਿਆਂ ਤੇ ਕੀਤੇ ਜਾ ਰਹੇ ਜ਼ੁਲਮਾਂ ਦੀ ਖਬਰਾਂ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ। ਹਾਲ ਹੀ ਵਿੱਚ ਖਬਰ ਆਈ ਸੀ ਅਤੇ ਇਸ ਖਬਰ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਸੀ। ਖਬਰ ਮੁਤਾਬਕ ਇੱਕ ਪਿਤਾ ਵੱਲੋਂ ਆਪਣੇ ਪੁੱਤਰ ਤੋਂ ਦਵਾਈ ਮੰਗੀ ਗਈ ਸੀ, ਪਰ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਪੁੱਤਰ ਦਵਾਈ ਤਾਂ ਲੈ ਕੇ ਆਇਆ ਨਹੀਂ, ਉਹਨੇ ਕੁਹਾੜੀ ਨਾਲ ਆਪਣੇ ਪਿਤਾ ਦਾ ਮੋਢਾ ਵੀ ਵੱਢ ਦਿੱਤਾ। ਇਹ ਘਟਨਾ ਸਿਰਫ ਇੱਕ ਖਬਰ ਨਹੀਂ ਹੈ, ਸਗੋਂ ਸਾਡੇ ਸਮਾਜ ਵਿੱਚ ਵੱਧ ਰਹੀ ਅਸੰਵੇਦਨਸ਼ੀਲਤਾ ਦਾ ਪ੍ਰਤੀਕ ਹੈ। ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਵੀ ਅਜਿਹੀ ਘਟਨਾ ਵਾਪਰੀ ਸੀ। ਇਸ ਘਟਨਾ 'ਚ ਇੱਕ ਪੁੱਤਰ ਵੱਲੋਂ ਆਪਣੇ ਪਿਓ ਦਾ ਸਿਰਫ ਤੇ ਸਿਰਫ ਇਸ ਲਈ ਕਤਲ ਕਰ ਦਿੱਤਾ ਗਿਆ ਕਿਉਂਕਿ ਉਹ ਇੱਕ ਆਨਲਾਈਨ ਗੇਮ ਵਿੱਚ 25 ਲੱਖ ਰੁਪਏ ਗਵਾ ਬੈਠਾ ਸੀ। ਇਹ ਘਟਨਾਵਾਂ ਹੁਣ ਰੋਜ਼ਾਨਾ ਵਾਪਰ ਰਹੀਆਂ ਨੇ। ਮਾਤਾ ਪਿਤਾ ਜਿਨ੍ਹਾਂ ਨੇ ਆਪਣੇ ਬੱਚਿਆਂ ਦੀ ਪਰਵਰਿਸ਼ ਲਈ ਸਾਰੀ ਉਮਰ ਸੰਘਰਸ਼ ਕੀਤਾ, ਜੋ ਉਹਨਾਂ ਦੇ ਹੀ ਹੱਥੋਂ ਮੌਤ ਦੇ ਘਾਟ ਉਤਰ ਰਹੇ ਨੇ। ਜੇਕਰ ਹੁਣ ਅਸੀਂ 2019 ਦੀ ਗੱਲ ਕਰੀਏ ਤਾਂ 2019 ਵਿੱਚ ਭਾਰਤ ਵਿੱਚ ਬਜ਼ੁਰਗਾਂ ਵਿਰੁੱਧ ਘਰੇਲੂ ਹਿੰਸਾ ਦੇ 125 ਮਾਮਲੇ ਦਰਜ ਕੀਤੇ ਗਏ ਸਨ। ਪਰ ਦੱਸ ਦਈਏ ਕਿ ਅਧਿਕਾਰਤ ਅੰਕੜਾ ਹੈ, ਅਸਲੀਅਤ ਵਿੱਚ ਇਹ ਗਿਣਤੀ ਬਹੁਤ ਜ਼ਿਆਦਾ ਹੋ ਸਕਦੀ ਹੈ। ਸਰਵੇਖਣ ਮੁਤਾਬਕ 70% ਬਜ਼ੁਰਗਾਂ ਨੂੰ ਆਪਣੇ ਹੀ ਬੱਚਿਆਂ ਦੇ ਦੁਰਵਿਵਹਾਰ ਦਾ ਸਾਹਮਣਾ ਕਰਨਾ ਪੈਂਦਾ ਹੈ। ਅੱਜ ਭਾਰਤ ਵਿੱਚ 1800 ਤੋਂ ਵੱਧ ਬਿਰਧ ਆਸ਼ਰਮ ਨੇ, ਜਿੱਥੇ ਮਾਪੇ ਆਪਣੇ ਬੱਚਿਆਂ ਤੋਂ ਦੂਰ ਇਕੱਲਾ ਜੀਵਨ ਬਤੀਤ ਕਰਨ ਲਈ ਮਜਬੂਰ ਨੇ। ਹੁਣ ਇੱਕ ਵਾਰ ਤੁਸੀਂ ਖੁਦ ਸੋਚੋ, ਮਾਪੇ ਜਿਹੜੇ ਆਪਣੇ ਬੱਚਿਆਂ ਦੀ ਪਰਵਰਿਸ਼ ਲਈ ਦਿਨ ਰਾਤ ਮਿਹਨਤ ਕਰਦੇ ਨੇ, ਉਹਨਾਂ ਨਾਲ ਇਹ ਸਭ ਕੁਝ ਕਿਉਂ ਹੋ ਰਿਹਾ ਹੈ? ਕਿ ਸਿਰਫ ਜਾਇਦਾਦ ਦਾ ਹੜਪਣ ਲਈ ਜਾਂ ਫਿਰ ਕੋਈ ਹੋਰ ਕਾਰਨ ਹੋ ਸਕਦਾ ਹੈ? ਪਰ ਜੇਕਰ ਵੇਖਿਆ ਜਾਵੇ ਤਾਂ ਬਜ਼ੁਰਗਾਂ ਨਾਲ ਜ਼ਿਆਦਾਤਰ ਦੁਰਵਿਵਹਾਰ ਉਹਨਾਂ ਘਰਾਂ ਵਿੱਚ ਹੋ ਰਿਹਾ ਹੈ ਜਿੱਥੇ ਰਿਸ਼ਤਿਆਂ ਦੀ ਥਾਂ ਪੈਸੇ ਨੇ ਲੈ ਲਈ ਹੈ। ਮਾਪਿਆਂ ਦਾ ਦਰਜਾ ਰੱਬ ਤੋਂ ਵੀ ਉੱਚਾ ਹੈ, ਪਰ ਅੱਜ ਦਾ ਸਮਾਜ ਸ਼ਾਇਦ ਸੱਚਾਈ ਨੂੰ ਭੁੱਲ ਰਿਹਾ ਹੈ। ਯਾਦ ਰੱਖੋ, ਜੋ ਤੁਸੀਂ ਅੱਜ ਆਪਣੇ ਮਾਪਿਆਂ ਨਾਲ ਕਰ ਰਹੇ ਹੋ, ਕੱਲ੍ਹ ਨੂੰ ਤੁਹਾਡੇ ਬੱਚੇ ਵੀ ਇਹ ਸਭ ਕੁਝ ਤੁਹਾਡੇ ਨਾਲ ਕਰ ਸਕਦੇ ਨੇ। ਜੇ ਕੱਲ੍ਹ ਨੂੰ ਇਹੀ ਸਭ ਕੁਝ ਤੁਹਾਡੇ ਬੱਚਿਆਂ ਨੇ ਤੁਹਾਡੇ ਨਾਲ ਕੀਤਾ ਤਾਂ ਉਸ ਸਮੇਂ ਤੁਸੀਂ ਕੀ ਕਰੋਗੇ? ਮਾਪੇ ਸਾਡੇ ਜੀਵਨ ਦੀ ਨੀਂਹ ਨੇ। ਜੇਕਰ ਅਸੀਂ ਇਸ ਨੀਂਹ ਨੂੰ ਤੋੜ ਦਿੰਦੇ ਹਾਂ ਤਾਂ ਇਹ ਸਮਾਜ ਅਤੇ ਸੱਭਿਆਚਾਰ ਜ਼ਿਆਦਾ ਦੇਰ ਤੱਕ ਨਹੀਂ ਬਚੇਗਾ। ਆਓ ਆਪਣੇ ਮਾਪਿਆਂ ਨੂੰ ਸਤਿਕਾਰ ਦਈਏ ਜਿਸ ਦੇ ਉਹ ਹੱਕਦਾਰ ਨੇ ਅਤੇ ਇਹ ਯਕੀਨੀ ਬਣਾਈਏ ਕਿ ਸਾਡੇ ਬਜ਼ੁਰਗ ਆਪਣੀ ਜ਼ਿੰਦਗੀ ਸਨਮਾਨ ਨਾਲ ਜੀ ਸਕਣ।